ਧੀਆਂ ਵਾਲਿਓ ਦਿਲ ਨੂੰ ਥੰਮ ਲੈਣਾ, ਮੇਰੀ ਸਿੱਖਿਆ ਦਿਲ ਨੂੰ ਹਿਲਾਉਣ ਵਾਲੀ। ਗੱਲ ਗੱਲ ਦੇ ਵਿੱਚ ਪਿਆਰ ਭਰਿਆ, ਪੱਥਰ ਦਿਲ ਨੂੰ ਮੋਮ ਬਣਾਉਣ ਵਾਲੀ। ਧੀਆਂ ਕੀ ਬਣਾਈਆਂ ਬਣਾਉਣ ਵਾਲੇ, ਪਾਲ ਪੋਸ ਕੇ ਹੱਥੀਂ ਵਿਛੋੜ ਦੇਣਾ। ਮੋਤੀ ਕੱਢ ਕੇ ਆਪਣੀ ਮਾਲਾ ਵਿੱਚੋਂ ਕਿਸੇ ਹੋਰ ਦੀ ਮਾਲਾ ਵਿੱਚ ਜੋੜ ਦੇਣਾ। ਹੱਥੀਂ ਕੱਟ ਕੇ ਟੁਕੜਾ ਜਿਗਰ ਵਾਲਾ, ਖੂਨ ਅੱਖੀਆਂ ਦੇ ਰਾਹੀਂ ਰੋੜ ਦੇਣਾ। ਇੱਥੇ ਪੱਥਰ ਜਿਹੀ ਰਸਮ ਦਾ ਕੰਮ ਇਹੋ, ਸੀਸਾ ਮਾਪਿਆਂ ਦੇ ਦਿਲਾਂ ਦਾ ਤੋੜ ਦੇਣਾ। ਧੀਏ ਛੱਡ ਚੱਲੀ ਏ ਦੂਰ ਸਾਨੂੰ, ਦਿਲ ਸਾਂਭ ਕੇ ਸਾਡਾ ਪਿਆਰ ਲੈ ਜੀਂ। ਤੈਨੂੰ ਹੋਰ ਕੁਝ ਨਹੀਂ ਅਸੀਂ ਦੇ ਸਕਦੇ, ਸਾਡੇ ਹੰਝੂਆਂ ਦਾ ਧੀਏ ਹਾਰ ਲੈ ਜੀਂ। ਆ ਕੁਝ ਅਸੀਸਾਂ ਦੇ ਫੁੱਲ ਨਾਲ ਲੈ ਜਾ, ਕੁਝ ਸਾਡੇ ਤੋਂ ਗੱਲਾਂ ਤੇ ਅਕਲ ਲੈ ਜਾ। ਭੈਣੇ ਠਹਿਰ ਜਾ ਹੋਰ ਤੂੰ ਦੋ ਘੜੀਆਂ, ਦੇਵੇ ਸਿੱਖਿਆ ਜੋ ਪਰਿਵਾਰ ਲੈ ਜਾ। ਸਹੁਰੇ ਘਰ ਜਾਣਾ ਭੈਣੇ ਪੱਲੇ ਨੂੰ ਬੋਚ ਕੇ, ਜਿਹੜਾ ਕੰਮ ਕਰਨਾ ਭੈਣੇ ਮਨ ਵਿੱਚ ਸੋਚ ਕੇ। ਸੁੰਬਰ ਕੇ ਕੂੜਾ ਭੈਣੇ ਕੋਲੇ ਨਾਲ ਲਾਵੀਂ ਨਾ, ਬੈਠੀ ਗੁਆਂਢਣ ਕੋਲੋਂ ਵਿਹਲੀ ਅਖਵਾਈਂ ਨਾ। ਬਾਗਾਂ ਦੀ ਸੋਹਲ ਕਲੀਏ ਛੇਤੀ ਕੁਮਲਾਈਂ ਨਾ, ਲੋਹੜੀ ਦੀਵਾਲੀ ਭੈਣੇ ਘਰੇ ਸ਼ਗਨ ਮਨਾਈ ਤੂੰ। ਕੁੜੀਆਂ ਨੂੰ ਇਕੱਠੀਆਂ ਕਰਕੇ ਵਿਹੜਾ ਸਜਾਈ ਤੂੰ। ਕੰਮ ਤਾਂ ਤੂੰ ਕਰਦੀ ਭੈਣੇ ਜਮਾਂ ਘਬਰਾਈ ਨਾ, ਬਾਗਾਂ ਦੀ ਸੋਹਲ ਕਲੀਏ ਛੇਤੀ ਕੁਮਲਾਈਂ ਨਾ। ਆਏ ਨੇ ਸੱਜਣ ਭੈਣੇ ਲੈ ਜਾਣਗੇ ਨਾਲ ਕੁੜੇ, ਮਾਪਿਆਂ ਨਾਲ ਤੋੜ ਜਾਣਗੇ ਗੂੜ੍ਹਾ ਮੋਹ ਪਿਆਰ ਕੁੜੇ। ਮਾਪਿਆਂ ਨੇ ਪਾਲੀਆਂ ਧੀਆਂ ਪੁੱਤਰਾਂ ਤੋਂ ਪਿਆਰੀਆਂ, ਕਰਦੀ ਸੀ ਅਰਜ਼ ਬਾਬਲਾ ਰੱਖ ਲੈ ਕੁਆਰੀਆਂ। ਰੱਖੀ ਨਾ ਜਾਂਦੀ ਧੀਏ ਅੱਜ ਦੀ ਤੂੰ ਰਾਤ ਕੁੜੇ, ਆ ਗਏ ਸੱਜਣ ਧੀਏ, ਲੈ ਜਾਣਗੇ ਨਾਲ ਕੁੜੇ। ਬਾਬਲ ਨੇ ਅੱਖੀਆਂ ਭਰੀਆਂ, ਮਾਤਾ ਵੀ ਰੋਈ ਸੀ। ਪਾਬੋ ਨੇ ਸ਼ੁਕਰ ਮਨਾਇਆ, ਚੰਗੀ ਗੱਲ ਹੋਈ ਸੀ। ਮਾਪਿਆਂ ਨੂੰ ਚੇਤੇ ਕਰਕੇ ਮਨ ਭਰ ਆਈ ਨਾ, ਬਾਗਾਂ ਦੀ ਸੋਹਲ ਕਲੀਏ ਛੇਤੀ ਕੁਮਲਾਈ ਨਾ। ਬਾਬਲ ਤਾਂ ਅਰਜ਼ ਗੁਜ਼ਾਰੇ, ਸੁਣੀਓ ਕਾਕਾ ਓਏ। ਧੀ ਸਾਡੀ ਅਜੇ ਨਿਆਣੀ, ਝਿੜਕੀ ਨਾ ਕਾਕਾ ਓਏ। ਹੋ ਗਈ ਜੇ ਗਲਤੀ ਧੀ ਤੋਂ, ਕੱਢੀ ਨਾ ਗਾਲ ਵੇ। ਹੱਥ ਵੀ ਨਾ ਚੱਕੀ ਕਾਕਾ, ਕਰਦੀ ਤੂੰ ਮਾਫ ਓਏ। ਧੀ ਸਾਡੀ ਅਜੇ ਨਿਆਣੀ, ਕਰਦੀ ਤੂੰ ਮਾਫ ਓਏ। ਬਾਗਾਂ ਦੀ ਸੋਹਲ ਕਲੀ ਨੂੰ ਰੱਖੀ ਸੰਭਾਲ ਕੇ, ਧੀ ਦੇ ਤੈਨੂੰ ਪੁੱਤ ਬਣਾਇਆ, ਰੱਖੀ ਤੂੰ ਮਾਣ ਓਏ। ਧੀ ਮੇਰੀ ਸੋਹਲ ਬੜੀ ਆ, ਦੇਖੀ ਮੁਰਝਾਵੇ ਨਾ, ਰੱਖੀ ਤੂੰ ਫੁੱਲਾਂ ਵਾਂਗੂ ਖਿੜਿਆ ਗੁਲਾਬ ਓਏ। ਘਰ ਤੇਰੇ ਬਰਕਤ ਪੈਣੀ ਸਾਡੀ ਧੀ ਦੇ ਭਾਗਾਂ ਨਾਲ, ਸਾਡੀ ਅਰਜ਼ ਗੁਜ਼ਾਰੀ ਭੁੱਲੀ ਨਾ ਕਾਕਾ ਓਏ। ਧੀ ਦੇ ਤੈਨੂੰ ਪੁੱਤ ਬਣਾਇਆ, ਰੱਖੀ ਤੂੰ ਮਾਣ ਓਏ। ਨੌਹਾਂ ਧੀਆਂ ਘਰਾਂ ਵਿੱਚ ਜੇ ਹੱਸਦੀਆਂ ਨੇ, ਬਰਕਤਾਂ ਵੀ ਉਸ ਘਰ ਵਿੱਚ ਭੱਜ ਕੇ ਆਉਂਦੀਆਂ ਨੇ। ਕਲ ਕਲੇਸ਼ ਘਰ ਅੰਦਰ ਮਾੜਾ, ਘੜਿਓ ਪਾਣੀ ਵੀ ਨੱਸ ਜਾਵੇ। ਹੋਈ ਊਚ ਨੀਚ ਘਰ ਅੰਦਰ ਕਾਕਾ, ਬਣ ਸਿਆਣੇ ਘਰ ਅੰਦਰ ਸਮੇਟ ਲੈਣਾ। ਗੱਲ ਘਰੋਂ ਬਾਹਰ ਜੇ ਚਲੀ ਜਾਵੇ, ਲੋਕ ਬਣਾ ਤਮਾਸ਼ਾ ਗੱਲ ਵਧਾਉਣ ਆਉਂਦੇ। ਬਾਬੇ ਨਾਨਕ ਧੀਆਂ ਨੂੰ ਦਰਜਾ ਉੱਚਾ ਦਿੱਤਾ, ਕਿਉਂ ਭੁੱਲ ਜਾਂਦਾ ਹੈ ਸਮਾਜ ਸਾਡਾ। ਨੌ ਸੱਸ ਦੀ ਲੜਾਈ ਦੇ ਵਿੱਚ ਗੱਲ ਕਰੀ ਤੂੰ ਇਨਸਾਫ ਵਾਲੀ ਕਾਕਾ। ਜਿਹਦੀ ਗਲਤੀ ਹੋਵੇ ਉਸ ਦੀ ਗਲਤੀ ਕੱਢੀ, ਇੱਕ ਪਾਸੇ ਦੀ ਗੱਲ ਤੂੰ ਕਰੀ ਨਾ। ਇਹ ਉਮੀਦਾਂ ਅੱਜ ਅਸੀਂ ਤੇਰੇ ਕੋਲੋਂ ਕਰਦੇ, ਸਾਡੀ ਧੀ ਨੂੰ ਕਰੀ ਉਦਾਸ ਨਾ ਕਦੇ। ਸਾਡੀ ਧੀ ਲਈ ਤੂੰ ਅੱਜ ਤੋਂ ਰੱਬ ਬਣਿਆ, ਰੱਬ ਬਣਾਏ ਦਾ ਤੂੰ ਮਾਣ ਰੱਖੀ ਓਏ। ਲੋਕ ਧੀਆਂ ਜੰਮਣ ਤੋਂ ਇਸ ਕਰਕੇ ਡਰਦੇ, ਕਿਤੇ ਕਰਮ ਨਾ ਧੀਆਂ ਦੇ ਮਾੜੇ ਹੋਣ। ਜੇ ਸਹੁਰੇ ਸੁਖੀ ਵਸਣ ਧੀਆਂ, ਤਾਂ ਮਾਪੇ ਕਿਉਂ ਡਰਨ ਧੀਆਂ ਜੰਮਣ ਤੋਂ ਧੀਆਂ ਜੰਮਣ ਤੋਂ ਨਹੀਂ ਡਰ, ਕਰਮਾਂ ਮਾੜਿਆਂ ਤੋਂ ਘਬਰਾ ਜਾਂਦੇ ਮਾਪੇ। ਦਾਜ ਦੀ ਰੀਤ ਨੂੰ ਇਸ ਜੱਗ ਵਿੱਚੋਂ ਆਪਾਂ ਸਾਰੇ ਅੱਜ ਮਾਰ ਮੁਕਾ ਦਈਏ। ਗਰੀਬ ਮਾਪੇ ਕਿੰਜ ਤੋਰਨ ਧੀਆਂ, ਜਦ ਪੁੱਤਰਾਂ ਵਾਲੇ ਮੂੰਹ ਅੱਡ ਦਾਜ ਮੰਗਦੇ। ਰੱਬਾ ਧੀਆਂ ਜੇ ਦੇਣੀਆਂ ਤਾਂ ਧਨ ਵੀ ਦੇਵੀਂ, ਕਿਸੇ ਗਰੀਬ ਦੇ ਘਰ ਧੀ ਨਾ ਦੇਵੀਂ। ਧੀਆਂ ਸਹੁਰੇ ਸੁਖੀ ਵਸਣ ਤਾਂ ਮਾਪੇ ਵੀ ਖੁਸ਼ ਰਹਿੰਦੇ, ਮਾਪਿਆਂ ਨੂੰ ਖੁਸ਼ ਦੇਖ ਧੀਆਂ ਦੀ ਖੁਸ਼ੀ ਵੀ ਵੱਧ ਜਾਵੇ। ਕੋਮਲ ਕਲੀ ਸਾਡੀ ਕਿਤੇ ਕਮਲਾ ਨਾ ਜਾਵੇ। ਅਰਜ਼ ਤੇਰੇ ਅੱਗੇ ਪੁੱਤਰਾ ਕਰਨ ਧੀ ਵਾਲੇ, ਨੌ ਧੀ ਘਰ ਦੀ ਲਛਮੀ ਹੁੰਦੀ, ਇਹਨਾਂ ਲਛਮੀਆਂ ਦਾ ਕਦੇ ਅਪਮਾਨ ਨਾ ਕਰਿਓ। ਧੀ ਦੇ ਕੇ ਤੈਨੂੰ ਪੁੱਤ ਬਣਾਇਆ, ਰੱਖੀ ਮਾਣ ਤੂੰ ਕਾਕਾ ਸਾਡਾ। ਇਹ ਕਲੀ ਏ ਧੀ ਸਾਡੀ, ਦੇਖੀ ਕਿਧਰੇ ਕਮਲਾ ਨਾ ਜਾਵੇ, ਓਏ ਦੇਖੀ ਕਿਧਰੇ ਕਮਲਾ ਨਾ ਜਾਵੇ।